ਦੀ ਲੰਬੜਾਂ ਦੇ ਬਿੱਲੂ ਦੀ ਗੱਡੀ ਹੈ, ਦੇਖੋ ਇਹ ਵੀ ਪਾੜਤੀ ਫੋਟੋ ਭਿੰਡਰਾਂਵਾਲੇ ਦੀ। ਸੰਤ ਧੱਕਾ ਕਰਿਆ ਕਰਦੇ ਸ਼ਰੇਆਮ। ਇਹ ਕਹਿੰਦੇ ਤੁਸੀਂ ਆ ਕੇ ਗੰਦ ਪਾਇਆ ਪੰਜਾਬ 'ਚ ਆ ਕੇ, ਤੁਸੀਂ ਦੇਣੀ ਸਾਥ ਦਿੰਦੇ ਧਰਨੇ ਦਾ। ਆਹ ਦੇਖੋ ਜੀ। ਮੇਰੀ ਘਟਨਾ ਹੋਈ ਕਿ ਮੈਂ ਬਰਮਾਣੇ ਗੱਡੀ ਭਰਨ ਗਿਆ ਤਾਂ ਫੈਕਟਰੀ 'ਚ, ਉੱਥੇ ਪੁਲਿਸ ਵਾਲੇ ਆਏ, ਨਾਲੇ ਉਹਨੇ ਮੇਰੇ ਥੱਪੜ ਮਾਰਿਆ ਜੀ, ਨਾਲੇ ਉਹਨੇ ਮੇਰੇ ਸ੍ਰੀ ਸਾਹਿਬ ਤੇ ਲੱਤ ਮਾਰੀ ਔਰ ਕਹਿੰਦਾ ਇਹ ਫੋਟੋ ਕਿਉਂ ਲਾਈ? ਕਹਿੰਦਾ ਖਾਲੀ ਉਹ ਹੈ, ਅੱਤਵਾਦੀ ਹੈ, ਉਗਰਵਾਦੀ ਹੈ, ਸਾਡਾ ਦੇਸ਼ ਖਰਾਬ ਕੀਤਾ। ਫਿਰ ਉਹਨੇ ਫੋਟੋ ਪਾੜੀ। ਫਿਰ ਇੱਕ ਮੇਰਾ ਬ੍ਰਦਰ, ਉਹਨੂੰ ਵੀ ਧੱਕੇ ਮਾਰੇ ਉਹਨੇ। ਫਿਰ ਇੱਦਾਂ ਇੱਦਾਂ ਕਰਕੇ ਕਹਿੰਦਾ ਤੇਰੀ ਗੱਡੀ ਗੋਲ ਕਰਨੀ, ਫੈਕਟਰੀ ਦੇ ਬਾਹਰ ਕੱਢਣੀ, ਥਾਣੇ ਦੇ ਅੰਦਰ ਕਰਨੀ।
ਇਹ ਫੈਕਟਰੀ ਦੇ ਅੰਦਰ ਹੋਈ ਘਟਨਾ ਕਿ ਬਾਹਰ ਹੋਈ?
ਅੰਦਰ ਹੋਈ, ਅੰਦਰ ਹੋਈ, ਪੁਲਿਸ ਵਾਲੇ ਅੰਦਰ ਨੂੰ ਆਏ ਜੀ।
ਅੱਛਾ।
ਹਾਂਜੀ।
ਹੋਰ ਕੀ ਕਹਿੰਦੇ ਸੀ ਤੁਹਾਨੂੰ?
ਹੋਰ ਤਾਂ ਕਹਿੰਦੇ ਵੀ ਇਹ ਗੱਡੀ ਥਾਣੇ ਦੇ ਅੰਦਰ ਕਰਨੀ, ਇੱਦਾਂ ਕਰਕੇ ਤੁਸੀਂ ਕਹਿੰਦਾ ਗੰਦ ਪਾਇਆ ਥੱਲੇ ਤੇ ਪੰਜਾਬ ਤੇ ਆ ਕੇ ਹਿਮਾਚਲ 'ਚ, ਵੀ ਤੁਸੀਂ ਥੱਲੇ ਸਾਥ ਧਰਨੇ 'ਚ ਸਾਥ ਦਿੰਦੇ, ਇੱਦਾਂ ਕਰਕੇ ਉਹਨੇ ਬਹੁਤ ਕੁਛ ਕਿਹਾ, ਨਾਲੇ ਗਾਲਾਂ ਕੱਢੀਆਂ ਜੀ।
ਇਹ ਰਾਣਾ ਜੀ ਇੱਕ ਵਾਰ ਨਹੀਂ ਹੋ ਰਿਹਾ, ਜਿੱਦਾਂ ਸਾਡੇ ਵੀਰ ਨੇ ਪਹਿਲਾਂ ਸ਼ੌਂਕੀ ਭਾਜੀ ਨੇ ਦੱਸਿਆ, ਇਹ ਬਾਰ-ਬਾਰ ਸਾਨੂੰ ਟੋਹਿਆ ਜਾ ਰਿਹਾ। ਜਦੋਂ ਇਹ ਪਹਿਲਾਂ ਹੋਲੇ ਮਹੱਲੇ ਦੇ ਇਹ ਦਿਨ ਚੱਲਦੇ ਸੀ ਪਿਛਲੇ ਸਾਲ, ਉਦੋਂ ਜਦੋਂ ਸਾਡੇ ਉੱਪਰ ਝੰਡੇ ਲਾਹੇ ਗਏ ਸੀ, ਅਸੀਂ ਆ ਕੇ ਮੋੜੇ ਇੱਥੇ ਆ ਕੇ ਅਸੀਂ ਨਾਕਾ ਲਾ ਲਿਆ ਸੀ ਤੇ ਬਾਬੇ ਬਖਸ਼ੀਸ਼ ਹੋਣੀ ਆਏ ਸੀ, ਸਾਰਾ ਆਲ ਪੰਜਾਬ ਅਸੀਂ ਕਾਲ ਦਿੱਤੀ ਸੀ ਤੇ ਸਾਰੇ ਜਥੇਬੰਦੀਆਂ ਦੇ ਸਿੰਘ ਆ ਗਏ ਸੀ, ਇੱਥੇ ਨਾਕਾ ਲਾ ਲਿਆ ਸੀ। ਇਹੀ ਡੀਸੀ ਸਾਨੂੰ ਲਿਖ ਕੇ ਦੇ ਕੇ ਗਈ ਸੀ ਉੱਪਰ ਵਾਲੀ ਵੀ ਇਹ ਜਿੱਦਾਂ ਦੇ ਤੁਸੀਂ ਨਿਸ਼ਾਨ ਹੈ ਤੁਹਾਡੇ ਆ, ਉੱਦਾਂ ਦੇ ਸਾਡੇ ਨਿਸ਼ਾਨ ਆ, ਜਿੱਦਾਂ ਦੇ ਮਰਜ਼ੀ ਆਓ, ਜਿੱਦਾਂ ਦੇ ਤੀਰਥ ਸਥਾਨ ਸਾਡੇ ਥੱਲੇ ਆ, ਉੱਦਾਂ ਦੇ ਤੁਹਾਡੇ ਆ, ਤੁਸੀਂ ਆਉਣ ਜਾਣ ਦੀ ਤੁਹਾਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਦੇਖੋ ਇਹ ਤੇ ਘੱਟ, ਜਿੱਦਾਂ ਤੁਸੀਂ ਪਹਿਲਾਂ ਕੀਤਾ ਨਾ ਘੱਟ ਗਿਣਤੀਆਂ, ਇਹ ਤੇ ਇੱਕ ਟੋਹ ਰਹੇ ਆ ਸਾਨੂੰ। ਦੇਖੋ ਸਾਡਾ ਮਕਸਦ ਇਹ ਨਹੀਂ ਹੈ ਵੀ ਅਸੀਂ ਦੰਗੇ ਫੈਲਾਈਏ। ਇਹਨਾਂ ਲੋਕਾਂ ਦਾ ਮਕਸਦ ਆ ਸਾਡੇ ਦੋ ਕਿਤੇ ਸਰਦਾਰ ਬੈਠੇ ਹੋਣਗੇ ਲਾਗੇ ਜਾ ਕੇ ਬੀੜੀ ਪੀਣਗੇ ਵੀ ਇਹ ਕਿੱਦਾਂ ਬੋਲਦੇ ਆ, ਸਾਨੂੰ ਟੋਹੰਦੇ ਆ। ਪਰ ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਆ, ਅਗਰ ਇਹ ਡਿਮਾਂਡ ਕਿਸੇ ਤਰੀਕੇ ਨਾਲ ਹੋ ਜਾਂਦੀ ਹੈ, ਪਰ ਅਸੀਂ ਪੂਰੇ ਕਿਸਾਨ ਜਥੇਬੰਦੀਆਂ ਨਾਲ ਤੇ ਪੂਰੀਆਂ ਸਮਾਜ ਸੇਵੀ ਜਥੇਬੰਦੀਆਂ ਨਾਲ ਨਾਲ ਰਲ ਕੇ ਜਿੰਨਾ ਚਿਰ ਉੱਪਰ ਦਾ ਪ੍ਰਸ਼ਾਸਨ ਆ ਕੇ ਮਾਫੀ ਨਹੀਂ ਮੰਗਦਾ, ਓਨਾ ਚਿਰ ਡਿਮਾਂਡ ਦੀ ਗੱਲ ਛੱਡੋ, ਅਸੀਂ ਇੱਕ ਵੀ ਗੱਡੀ ਨਾ ਉੱਪਰ ਦੀ ਉੱਪਰ ਨਾ ਥੱਲੇ ਦੀ ਥੱਲੇ। ਕਿਉਂ ਕੱਲ੍ਹ ਦੀਆਂ ਫੇਸਬੁੱਕਾਂ ਤੇ ਬੜੀਆਂ ਇਹਨਾਂ ਦੀਆਂ ਜਿਹੜੀਆਂ ਵੀਡੀਓ ਉਹ ਵਾਇਰਲ ਹੋ ਰਹੀਆਂ, ਸਾਨੂੰ ਵੀ ਬੜੇ ਫੋਨ ਆ ਰਹੇ ਆ, ਆਲ ਪੰਜਾਬ ਚੋਂ ਫੋਨ ਆ ਰਹੇ ਆ, ਕੁਛ ਇਕੱਲੇ ਸਾਨੂੰ ਨਹੀਂ ਆ ਰਿਹਾ, ਸਾਰੇ ਭਰਾਵਾਂ ਨੂੰ ਆ ਰਹੇ ਜਿਹੜੇ ਲਾਗੇ ਬੈਠੇ ਆ, ਬਾਰਡਰਾਂ ਤੇ ਜਿਹੜੇ ਬੈਠੇ ਆ, ਉਹ ਸਭ ਨੂੰ ਪਤਾ ਵੀ ਕੀ ਹਾਲਾਤ ਸਾਡੇ ਇਹਨਾਂ ਲੋਕੀ ਬਣਾ ਰਹੇ ਆ। ਪਰ ਅਸੀਂ ਬੇਨਤੀ ਕਰਦੇ ਹਾਂ ਤੁਹਾਡੇ ਜਰੀਏ, ਜੇ ਤੁਸੀਂ ਸਾਨੂੰ ਟੋਹ ਕੇ ਦੇਖਣਾ ਚਾਹੁੰਦੇ ਜੇ ਤਾਂ ਵੀ ਦੇਖ ਲਓ, ਤੇ ਜੇ ਤੁਸੀਂ ਉੱਦਾਂ 'ਚ ਪਿਆਰ ਨਾਲ ਬੈਠ ਕੇ ਮਸਲਾ ਹੱਲ, ਜਿੰਨਾ ਚਿਰ ਇਸ ਸਾਡੇ ਭਰਾ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਡਿਮਾਂਡ ਦੀ ਤੇ ਗੱਲ ਛੱਡੋ, ਅਸੀਂ ਗੱਡੀ ਵੀ ਅੱਧੇ ਪੌਣੇ ਘੰਟੇ ਤੱਕ ਜੇ ਸਾਰੀਆਂ ਜਥੇਬੰਦੀਆਂ ਆਉਂਦੀਆਂ ਏ ਸਾਡੇ ਹੱਕ ਦੇ ਵਿੱਚ, ਜਿੱਦਾਂ ਪਹਿਲਾਂ ਖੜੀਆਂ, ਹੁਣ ਵੀ ਸਾਨੂੰ ਫੋਨ ਆ ਰਹੇ ਆ ਤੇ ਅਸੀਂ ਰੋਡ ਵੀ ਬੰਦ, ਰੋਡ ਬੰਦ ਕੀਤਾ ਹੱਲ ਨਹੀਂ ਹੈਗਾ। ਅਸੀਂ ਅਜੇ ਵੀ ਕਹਿੰਦੇ ਆ, ਅਸੀਂ ਅਜੇ ਵੀ ਕਹਿੰਦੇ ਹਾਂ ਟੇਬਲ ਟਾਕ ਤੇ ਬੈਠ ਕੇ ਉਹਨਾਂ ਬੰਦਿਆਂ ਦੀ ਜਿੰਨੇ ਹੈਗੇ ਆ ਉਹਨਾਂ ਦੇ ਪਰਚਾ ਦਰਜ ਹੋ ਕੇ, ਦੇਖੋ ਇੱਕ ਬੰਦਾ ਅੰਦਰ ਆ ਕੇ, ਪੁਲਿਸ ਅੰਦਰ ਜਾ ਕੇ ਬੰਦੇ ਦੇ ਠੁੱਡ ਮਾਰ ਰਹੀ ਹੈ ਜੀ, ਸਾਡੇ ਕਕਾਰਾਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਅਸੀਂ ਫੇਰ ਚੁੱਪ ਆ ਜੀ। ਆ ਕਿੰਨੇ ਭਰਾ ਜਿਹੜੇ ਬਰਮਾਣੇ ਦੇ ਸਾਡੇ ਥੱਲੇ ਬੈਠੇ, ਕਿੰਨਿਆਂ ਕੁ ਨੂੰ ਅਸੀਂ ਕੁੱਟਮਾਰ ਕਰਦੇ ਆ ਜੀ ਇੱਦਾਂ? ਅਸੀਂ ਤਾਂ ਕਦੀ ਕਦੀ ਸਾਡੇ ਬੰਦੇ ਵੀ ਹੁੱਲੜਬਾਜ਼ੀ ਕਰਦੇ ਵੇਖੇ ਆ। ਇਹ ਪਹਿਲਾ ਚਾਂਸ ਆ ਜਿਹੜੇ ਸਾਡੇ ਨਾਲ ਹੋ ਰਹੀ ਹੈ। ਇਹ ਸਾਡੇ ਲੋਕ ਗੰਦੇ ਆ, ਸਾਡੇ ਲੋਕਾਂ ਦੀਆਂ ਜ਼ਮੀਰਾਂ ਮਰ ਚੁੱਕੀਆਂ ਏ, ਜਿਹੜੇ ਲੋਕ ਸਾਡੇ ਲੋਕ ਸ਼ਹਿ ਦੇ ਰਹੇ ਉੱਪਰ, ਇਹ ਤਾਂ ਹੋ ਰਿਹਾ ਰਾਣਾ ਜੀ, ਨਹੀਂ ਤਾਂ ਉਹਨਾਂ ਦੀ ਜੁਰਤ ਨਹੀਂ ਹੈ ਕਿ ਕਿਸੇ ਸਰਦਾਰ ਨੂੰ ਹੱਥ। ਮੈਂ ਤੇ ਬੇਨਤੀ ਕਰਦਾ ਜਿੰਨੇ ਵੀ ਸੰਤ ਭਿੰਡਰਾਂਵਾਲੇ ਦੀ ਫੋਟੋ ਲਾਈ ਹੈ, ਕਿਰਪਾਨ ਰੱਖੋ ਗੱਡੀ ਦੇ ਵਿੱਚ। ਅਸੀਂ ਜਾਂਦੇ ਹਾਂ ਯੂਪੀ ਬਿਹਾਰ ਨੂੰ, ਅਸੀਂ ਚੱਲਦੇ ਹਾਂ, ਕਿਰਪਾਨ ਰੱਖੀਆਂ 7-7 ਫੁੱਟ ਦੀਆਂ, ਹਿੰਮਤ ਨਹੀਂ ਪੈਂਦੀ ਕਿਸੇ ਦੀ ਹੱਥ ਲਾਉਣ ਨੂੰ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੇਕਰ ਕਿਰਪਾਨ ਵਿੱਚ ਰੱਖੋਗੇ, ਅਗਲਾ ਡਰਦਾ ਤੁਹਾਡੇ ਲਾਗੇ ਨਹੀਂ ਲੱਗੂਗਾ। ਤੇ ਜਿੰਨਾ ਚਿਰ ਇਹਨੂੰ ਨਿਆਂ ਨਹੀਂ ਮਿਲਦਾ, ਓਨਾ ਚਿਰ ਇਸ ਭਰਾ ਦੇ ਨਾਲ, ਇਸ ਬਜ਼ੁਰਗਾਂ ਦੇ ਨਾਲ ਅਸੀਂ ਡਟ ਕੇ, ਸਾਡੀਆਂ ਜਥੇਬੰਦੀਆਂ ਸਾਰੀਆਂ ਇਹਨਾਂ ਦੇ ਨਾਲ ਖੜੀਆਂ ਨੇ। ਡਿਮਾਂਡ ਦੀ ਤਾਂ ਗੱਲ ਛੱਡੋ, ਜਿੰਨਾ ਚਿਰ ਉਹਨਾਂ ਦੇ ਪਰਚਾ ਦਰਜ ਨਹੀਂ ਹੁੰਦਾ, 95 ਏ ਨਹੀਂ ਲੱਗਦੀ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਾਂਗੇ।
ਵੀਰ ਜੀ, ਇਹ ਇੱਕ ਸਾਲ ਪਹਿਲਾਂ ਵੀ ਇਹ ਕੰਮ ਹੋਇਆ ਸੀਗਾ। ਉੱਥੇ ਦੀ ਮੈਨੇਜਮੈਂਟ ਨੇ ਨਾ, ਜਿਹੜੀ ਬਰਮਾਣੇ ਦੀ ਮੈਨੇਜਮੈਂਟ ਹੈ, ਉਹਨਾਂ ਨੇ ਜਿਹੜੀਆਂ ਸੰਤਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨਾ ਜਿਹੜੀ ਜਿਹੜੀ ਗੱਡੀ ਪਰ, ਉਹ ਸਾਰੀਆਂ ਗੱਡੀਆਂ ਨੂੰ ਬਲੈਕ ਲਿਸਟ ਕਰਨੇ ਦਾ ਇੱਕ ਵਾਰ ਇਹਨਾਂ ਨੇ ਦੋ ਤਿੰਨ ਦਿਨ ਤੱਕ ਗੱਡੀਆਂ ਬਲੈਕ ਲਿਸਟ ਕਰ ਹੀ ਦਿੱਤੀਆਂ ਸੀਗੀਆਂ। ਸਾਡੀ ਖੁਦ ਦੀ ਗੱਡੀ ਇਹਨਾਂ ਨੇ ਬਲੈਕ ਲਿਸਟ ਕਰੀ ਉੱਪਰ ਵਾਲੀ ਮੈਨੇਜਮੈਂਟ ਨੇ। ਉਹਦੇ ਬਾਅਦ ਫਿਰ ਉਹ ਉੱਪਰ ਮਾਫੀ ਮੰਗੀ ਉਹਨਾਂ ਨੇ, ਆਪਣੇ ਵਿੱਚ ਗੱਲਬਾਤ ਕਰੀ, ਥੱਲੇ ਵਾਲੀ ਮੈਨੇਜਮੈਂਟ ਨਾਲ ਗੱਲਬਾਤ ਕਰੀ ਤੇ ਉਹਨਾਂ ਨੇ ਗੱਡੀਆਂ ਕਰਤੀਆਂ ਬਹਾਲ ਜੀ। ਉਹ ਤੋਂ ਬਾਅਦ ਚਲੋ ਅਸੀਂ ਸੋਚਿਆ ਵੀ ਚੱਲ ਕਿਤੇ ਨਹੀਂ, ਇਹਨਾਂ ਦਾ ਇਹ ਸਮਾਂ ਹੁਣ ਟਲ ਗਿਆ ਵੀ ਹੁਣ ਅੱਗੇ ਵਾਸਤੇ ਇਹ ਕੰਮ ਨਹੀਂ ਕਰੂੰਗੇ। ਹੁਣ ਉਸੇ ਮੈਨੇਜਮੈਂਟ ਦਾ ਸਾਨੂੰ ਤਾਂ ਇਹ ਸ਼ੱਕ ਹੈ ਵੀ ਉਸੇ ਮੈਨੇਜਮੈਂਟ ਨੇ ਪੁਲਿਸ ਨੂੰ ਕੰਪਲੇਂਟ ਕਰਕੇ, ਜਿਸ ਤਰ੍ਹਾਂ ਸਾਡਾ ਇੱਕ ਭਰਾ ਵੀ ਉੱਥੇ ਖੜਾ ਸੀਗਾ, ਉਹ ਕਹਿੰਦਾ ਪੁਲਿਸ ਵਾਲੇ ਕਹਿੰਦੇ ਸਾਨੂੰ ਕੰਪਲੇਂਟ ਦਿੱਤੀ ਗਈ ਬਾਹਰੋਂ, ਕੰਪਲੇਂਟ ਦੇ ਕੇ ਤਾਂ ਹੀ ਨਾ ਮੁੰਡੇ ਮਗਰ ਉਹ ਪੁਲਿਸ ਵਾਲੇ ਆਏ ਤੇ ਅੰਦਰ ਜਾ ਕੇ ਇਹਨਾਂ ਦੀਆਂ ਗੱਡੀਆਂ ਪਰ ਤੇ ਫੋਟੋਆਂ ਪਾੜੀਆਂ ਤੇ ਇਹਨਾਂ ਦੀ ਦਸਤਾਰ ਦੀ ਬੇਅਦਬੀ ਕਰੀ ਤੇ ਸ਼੍ਰੀ ਸਾਹਿਬ ਪਰ ਲੱਤਾਂ ਮਾਰੀਆਂ ਗਈਆਂ। ਇਹ ਉੱਪਰ ਵਾਲੀ ਮੈਨੇਜਮੈਂਟ ਨੂੰ ਵੀ ਪੂਰਾ ਸਾਥ ਦੇਣਾ ਚਾਹੀਦਾ ਸੀਗਾ ਇਹਨਾਂ ਦਾ ਫੈਕਟਰੀ ਦੇ ਅੰਦਰ ਜਾ ਕੇ।
ਜਿਹੜਾ ਪ੍ਰਦੇਸ਼ ਆ, ਉੱਥੇ ਵੀ ਸਾਡੇ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ।
ਵੀਰ ਜੀ, ਇਹ ਤਾਂ ਪਹਿਲੇ ਦਮ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਤੋਂ ਹੀ ਉਹ ਰਾਜਿਆਂ ਵਾਲੀਆਂ ਗੱਲਾਂ ਹੀ ਹੋ ਗਈਆਂ ਵੀ ਝੂਠੀਆਂ ਕਸਮਾਂ ਖਾ ਕੇ ਗਊਆਂ ਦੀਆਂ ਬਾਅਦ ਵਿੱਚ ਹਮਲੇ ਕਰਨੇ, ਉਹੀ ਕੰਮ ਹੁਣ ਇਹਨਾਂ ਨੇ ਫੜ ਲਿਆ। ਇੱਕ ਸਾਲ ਪਹਿਲਾਂ ਵੀ ਇਹੀ ਬੇਅਦਬੀ ਕਰੀ ਇਹਨਾਂ ਨੇ, ਹੁਣ ਇਹਨਾਂ ਦਾ ਜਮਾਂ ਹੀ ਬੇਅਦਬੀ ਦਾ ਹੱਦੇ ਪਾਰ ਕਰ ਦਿੱਤੀ। ਇਹਨਾਂ ਨੂੰ ਵੀਰ ਜੀ ਜੋ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ, ਜੇ ਮੁੰਡਿਆਂ ਨੂੰ ਇਨਸਾਫ ਮਿਲਣਾ ਚਾਹੀਦਾ। ਜੇ ਇਨਸਾਫ ਨਾ ਮਿਲਿਆ ਤਾਂ ਅਸੀਂ ਜਿਹੜੀ ਹਿਮਾਚਲ ਦੀ ਗੱਡੀ ਆ ਕੋਈ ਵੀ ਥੱਲੇ ਨੂੰ ਨਹੀਂ ਆਣ ਦੇਵਾਂਗੇ, ਨਾ ਥੱਲੇ ਦੇ ਉੱਪਰ ਨੂੰ ਜਾਣ ਦੇਵਾਂਗੇ। ਅਸੀਂ ਰੋਡ ਜਾਮ ਕਰਾਂਗੇ। ਵੱਧ ਤੋਂ ਵੱਧ ਪ੍ਰਸ਼ਾਸਨ ਸਾਡਾ ਸਾਥ ਦੇਵੇ ਕਿ ਉੱਪਰ ਵਾਲਾ ਪ੍ਰਸ਼ਾਸਨ ਜਾਂ ਤੰਗ ਕਰਦਾ ਹੇਠ ਵਾਲੇ ਗੱਡੀਆਂ ਨੂੰ, ਪੰਜਾਬ ਦੇ ਬੰਦਿਆਂ, ਸਿੱਖਾਂ ਨੂੰ, ਮੁੰਡਿਆਂ ਨੂੰ। ਪਿੱਛੇ ਜੇ ਦਸਤਾਰ ਮੁੰਡੇ ਦੀ ਲਾਹੀ ਮਨਾਲੀ ਇੱਕ, ਤਾਂ ਵੀ ਕੁਝ ਨਹੀਂ ਬੋਲੇ ਪ੍ਰਸ਼ਾਸਨ ਉੱਥੇ ਹਿਮਾਚਲ ਦਾ। ਹੁਣ ਫੇਰ ਜਮਾਂ ਹੀ ਹੱਦੇ ਪਾਰ ਕਰਕੇ ਇਹਨਾਂ ਦੇ ਮੁੰਡਿਆਂ ਦਾ ਇੰਨਾ ਬੁਰਾ ਹਾਲ ਫੈਕਟਰੀ ਦੇ ਅੰਦਰ ਕੌਣ ਕਰ ਸਕਦਾ ਜੀ? ਫੈਕਟਰੀ ਵਾਲਿਆਂ ਨੂੰ ਵੀ ਚਾਹੀਦਾ ਸੀਗਾ ਜੀ, ਉੱਥੇ ਕੈਮਰੇ ਲੱਗੇ ਵੇ, ਕੈਮਰੇ ਸਾਰਾ ਕੁਝ ਰਿਕਾਰਡ ਹੋਣਾ ਚਾਹੀਦਾ ਸੀਗਾ। ਕੁਝ ਨਹੀਂ ਕਰਿਆ ਇਹਨਾਂ ਦੇ ਕੱਲੇ ਕੱਲੇ ਮੁੰਡੇ ਦੇ ਵਿਚਾਰੇ, ਇਹਨਾਂ ਨੇ ਕਿਆ ਕਰਨਾ ਤਾਂ ਉੱਥੇ।